ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਲੈ ਕੇ ਸਰਗਰਮੀਆਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਪਰ ਗੁਰਦਾਸਪੁਰ ਦੀ ਗੱਲ ਕਰੀਏ, ਇਸ ਵਕਤ ਚੋਣ ਅਖਾੜਾ ਉੱਥੇ ਸਜਿਆ ਹੋਇਆ ਹੈ। ਅੱਜ ਇੱਥੇ ਗੱਲ ਕਰਾਂਗੇ ਸੁਖਜਿੰਦਰ ਸਿੰਘ ਰੰਧਾਵਾ ਦੀ, ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ, ਦਿਨੇਸ਼ ਬੱਬੂ ਜੋ ਕਿ ਭਾਜਪਾ ਦੇ ਉਮੀਦਵਾਰ ਨੇ, ਇਹ ਕਰੋੜਾਂ ਦੇ ਮਾਲਕ ਨੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਸਾਹਮਣੇ, ਇਹਨਾਂ ਦੋਨਾਂ ਲੈ ਕੇ ਅੰਕੜੇ ਅਸੀਂ ਪੇਸ਼ ਕਰਾਂਗੇ ਤੇ ਦੋਵਾਂ ਨੂੰ ਲੈ ਕੇ ਨਾਮਜ਼ਦਗੀ ਪੱਤਰ ਦੇ ਵਿੱਚ ਜੋ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਉਹ ਤੁਹਾਡੇ ਸਾਹਮਣੇ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਦੋਵਾਂ ਦੀ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ ਪੰਜ ਕਰੋੜ ਛਿਆਲੀ ਲੱਖ ਪੈਂਤੀ ਹਜ਼ਾਰ ਪੰਜ ਸੌ ਅਠਾਰਾਂ ਰੁਪਏ ਬਣਦੀ ਹੈ। ਯਾਨੀ ਕਿ ਅਸੀਂ ਦਿਨੇਸ਼ ਬੱਬੂ ਦੀ ਗੱਲ ਕਰ ਰਹੇ ਹਾਂ, ਭਾਜਪਾ ਉਮੀਦਵਾਰ ਦੀ ਗੱਲ ਕਰ ਰਹੇ ਹਾਂ ਤੇ ਦੂਸਰੇ ਪਾਸੇ ਕਾਂਗਰਸ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਵੀ ਗੱਲ ਕਰ ਰਹੇ ਹਾਂ। ਨਾਮਜ਼ਦਗੀ ਪੱਤਰ ਇਹਨਾਂ ਨੇ ਦਾਖਲ ਕੀਤਾ ਹੈ ਤੇ ਉਹਨਾਂ ਦੇ ਵਿੱਚ ਜੋ ਕੁਝ ਚੀਜ਼ਾਂ ਨੇ ਉਹ ਫਿਲਹਾਲ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਹੁਣ ਫਿਲਹਾਲ ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਰੰਧਾਵਾ ਨੇ ਨਾਮਜ਼ਦਗੀ ਪੱਤਰ ਦੇ ਵਿੱਚ ਜੋ ਕੁਝ ਡਿਟੇਲ ਦਿੱਤਾ ਹੈ, ਉਹਨਾਂ ਦੀ ਜੋ ਸੰਪਤੀ ਹੈ ਜਾਂ ਫਿਰ ਉਹਨਾਂ ਦੀ ਚਲ ਅਚਲ ਸੰਪਤੀ ਹੈ, ਉਹਨਾਂ ਦੀ ਪਤਨੀ ਦੀ ਜੋ ਸੰਪਤੀ ਹੈ ਉਹ ਕਿੰਨੀ ਹੈ, ਫਿਲਹਾਲ ਗ੍ਰਾਫਿਕਸ ਦੇ ਜ਼ਰੀਏ ਤੁਸੀਂ ਦੇਖੋ ਤੇ ਸਮਝੋ। ਤੇ ਗ੍ਰਾਫਿਕ ਤੁਹਾਡੇ ਸਾਹਮਣੇ ਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਜ਼ਿਕਰ ਕਰ ਰਹੇ ਸੀ। ਪਤਨੀ ਦੀ ਜਾਇਦਾਦ ਮਿਲਾ ਕੇ ਕਰੀਬ ਸੱਤ ਕਰੋੜ ਇਹ ਬਣਦੀ ਹੈ। ਰੰਧਾਵਾ ਕੋਲ ਗੋਆ ਦੇ ਵਿੱਚ ਦੋ ਆਲੀਸ਼ਾਨ ਘਰ ਵੀ ਨੇ, ਇਹ ਵੀ ਚੀਜ਼ ਨਿਕਲ ਕੇ ਸਾਹਮਣੇ ਆਈ ਹੈ। ਜਦੋਂ ਕਿ ਬੱਬੂ ਦੀ ਗੱਲ ਕਰੀਏ, ਉਹਨਾਂ ਕੋਲ ਤਿੰਨ ਗੱਡੀਆਂ ਹਾਲਾਂਕਿ ਦੱਸੀਆਂ ਜਾ ਰਹੀਆਂ ਨੇ। ਰੰਧਾਵਾ ਦੀ ਕੁੱਲ ਚਲ ਅਤੇ ਅਚਲ ਸੰਪਤੀ ਦੀ ਗੱਲ ਕਰੀਏ ਤਾਂ ਚਾਰ ਕਰੋੜ ਚੌਂਹਠ ਲੱਖ ਅੱਸੀ ਹਜ਼ਾਰ ਤਿੰਨ ਸੌ ਚਾਰ ਰੁਪਏ ਬਣਦੀ ਹੈ ਤੇ ਪਤਨੀ ਦੀ ਚਲ ਅਚਲ ਜਾਇਦਾਦ ਦੀ ਗੱਲ ਕਰੀਏ ਦੋ ਕਰੋੜ ਸੰਤਾਲੀ ਲੱਖ ਬਹੱਤਰ ਹਜ਼ਾਰ ਅੱਠ ਸੌ ਸਤੱਤਰ ਰੁਪਏ ਬਣਦੀ ਹੈ। ਰੰਧਾਵਾ ਕੋਲ ਚੌਦਾਂ ਲੱਖ ਰੁਪਏ ਦੇ ਗਹਿਣੇ ਦੱਸੇ ਜਾ ਰਹੇ ਨੇ। ਰੰਧਾਵਾ ਦੀ ਪਤਨੀ ਕੋਲ ਅਠਾਈ ਲੱਖ ਰੁਪਏ ਦੇ ਗਹਿਣੇ ਦੱਸੇ ਜਾ ਰਹੇ ਨੇ। ਪੈਂਹਠ ਸਾਲਾ ਰੰਧਾਵਾ ਅੰਡਰ ਗ੍ਰੈਜੂਏਟ ਨੇ ਤੇ ਕੁੱਲ ਦੇਣਦਾਰੀਆਂ ਦੀ ਜੇਕਰ ਗੱਲ ਕਰੀਏ ਤਾਂ ਲਗਭਗ ਸੱਠ ਲੱਖ ਰੁਪਏ ਦੇ ਕਰੀਬ ਇਹ ਦੇਣਦਾਰੀਆਂ ਬਣਦੀਆਂ ਨੇ। ਹੁਣ ਗ੍ਰਾਫਿਕਸ ਦੇ ਜ਼ਰੀਏ ਬੱਬੂ ਯਾਨੀ ਕਿ ਦਿਨੇਸ਼ ਬੱਬੂ ਜੋ ਗੁਰਦਾਸਪੁਰ ਤੋਂ ਚੋਣ ਮੈਦਾਨ ਦੇ ਵਿੱਚ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਦੀ ਚਲ ਅਚਲ ਸੰਪਤੀ ਕਿੰਨੀ ਹੈ, ਉਹਨਾਂ ਦੇ ਕੋਲ ਕਿੰਨੀਆਂ ਗੱਡੀਆਂ ਨੇ, ਉਹਨਾਂ ਦੀ ਪਤਨੀ ਕੋਲ ਇਸ ਵਕਤ ਕਿੰਨਾ ਪੈਸਾ ਹੈ, ਇਹ ਵੀ ਤੁਹਾਡੇ ਸਾਹਮਣੇ ਅਸੀਂ ਅੰਕੜੇ ਪੇਸ਼ ਕਰਦੇ ਨੇ। ਇਹ ਦਿਨੇਸ਼ ਬੱਬੂ ਦਾ ਅੰਕੜਾ ਤੁਸੀਂ ਦੇਖ ਰਹੇ ਹੋ, ਚਲ ਅਚਲ ਸੰਪਤੀ ਦਾ ਅੰਕੜਾ ਤੁਸੀਂ ਦੇਖ ਰਹੇ ਹੋ। ਗ੍ਰਾਫਿਕਸ ਤੁਹਾਡੇ ਸਾਹਮਣੇ। ਭਾਜਪਾ ਉਮੀਦਵਾਰ ਦਿਨੇਸ਼ ਬੱਬੂ ਕੋਲ ਪਤਨੀ ਦੀ ਜਾਇਦਾਦ ਸਣੇ ਛੇ ਕਰੋੜ ਦੀ ਜਾਇਦਾਦ ਦੱਸੀ ਜਾ ਰਹੀ ਹੈ। ਦਿਨੇਸ਼ ਬੱਬੂ ਕੋਲ ਚਾਰ ਕਰੋੜ ਬਿਆਸੀ ਲੱਖ ਪੈਂਤੀ ਹਜ਼ਾਰ ਪੰਜ ਸੌ ਤਿਹੱਤਰ ਰੁਪਏ ਦੀ ਚਲ ਅਤੇ ਅਚਲ ਜਾਇਦਾਦ ਦੱਸੀ ਜਾ ਰਹੀ ਹੈ। ਪਤਨੀ ਕੋਲ ਇੱਕ ਕਰੋੜ ਤਿੰਨ ਲੱਖ ਨੜਿਨਵੇਂ ਹਜ਼ਾਰ ਨੌ ਸੌ ਪੰਤਾਲੀ ਰੁਪਏ ਦੀ ਚਲ ਅਤੇ ਅਚਲ ਜਾਇਦਾਦ ਹੈ ਤੇ ਇਕਾਹਠ ਸਾਲਾ ਬੱਬੂ ਅੰਡਰ ਗ੍ਰੈਜੂਏਟ ਨੇ। ਫਾਰਚੂਨਰ, ਵਰਨਾ, ਇਨੋਵਾ ਵਰਗੀਆਂ ਤਮਾਮ ਗੱਡੀਆਂ ਉਹਨਾਂ ਕੋਲ ਇਸ ਵਕਤ ਮੌਜੂਦ ਨੇ ਤੇ ਬੱਬੂ ਦੀ ਪਤਨੀ ਕੋਲ ਪੱਚੀ ਲੱਖ ਸੱਠ ਹਜ਼ਾਰ ਦੇ ਕਰੀਬ ਗਹਿਣੇ ਦੱਸੇ ਜਾ ਰਹੇ ਨੇ। ਬੱਬੂ ਦੀਆਂ ਕੁੱਲ ਦੇਣਦਾਰੀਆਂ ਸੋਲਾਂ ਲੱਖ ਸਤਾਨਵੇਂ ਹਜ਼ਾਰ ਅੱਠ ਸੌ ਰੁਪਏ ਦੀਆਂ ਬਣਦੀਆਂ ਨੇ।